ਸਤਿ ਸ਼੍ਰੀ ਅਕਾਲ, Lok Ran ਤੇ ਸਵਾਗਤ। ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਆਮ ਆਦਮੀ ਪਾਰਟੀ ਤੋਂ ਟੈਕਨੀਕਲ ਐਜੂਕੇਸ਼ਨ ਬੋਰਡ ਦੇ ਚੇਅਰਮੈਨ ਪ੍ਰਿੰਸੀਪਲ ਜੇਪੀ ਸਿੰਘ। ਜੇਪੀ ਸਿੰਘ ਜੀ, ਸਵਾਗਤ ਹੈ ਤੁਹਾਡਾ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸੁਣਨ ਵਾਲਿਆਂ ਨੂੰ।
ਜੀ, ਸਤਿ ਸ਼੍ਰੀ ਅਕਾਲ। ਜੇਪੀ ਸਿੰਘ ਜੀ, ਈਡੀ ਦਾ ਜਿਹੜਾ ਮਾਮਲਾ ਇਹ ਵਾਹਵਾ ਭਖੀ ਜਾਂਦਾ ਤੇ ਤੂਲ ਇਸ ਮਾਮਲੇ ਨੇ ਫੜੀ ਹੋਈ ਹੈ। ਹੁਣ ਈਡੀ ਅੱਗੇ ਕੋਰਟ ਦੇ ਵਿੱਚ ਚਲੀ ਗਈ ਅਰਵਿੰਦ Kejriwal ਦੇ ਖਿਲਾਫ। ਉਹ ਕਹਿੰਦੇ ਕਿ 5 ਸੰਮਣ ਭੇਜੇ, ਜਿਹੜੇ ਦਿੱਲੀ ਦੇ ਚੀਫ ਮਿਨਿਸਟਰ ਨੇ ਉਹ ਹਾਜ਼ਰ ਨਹੀਂ ਹੋਏ। ਸੋ ਆਖਰ ਕੀ ਗੱਲਬਾਤ ਹੈ, Kejriwal ਸਾਹਿਬ ਕਿਉਂ ਨਹੀਂ ਪੇਸ਼ ਹੋ ਰਹੇ ਹੈਗੇ? ਕਿੱਥੇ ਸਾਰਾ ਮਾਮਲਾ ਜਿਹੜਾ ਇਹ ਖੜਿਆ ਹੈਗਾ, ਸਭ ਕੁਝ ਹੋ ਕਿਉਂ ਰਿਹਾ ਹੈ? ਕੋਈ ਧਾਂਦਲੀ ਹੈ ਜਾਂ ਫਿਰ ਜਿਵੇਂ ਆਮ ਆਦਮੀ ਪਾਰਟੀ ਇਲਜ਼ਾਮ ਲਾਉਂਦੀ ਹੈ ਕਿ ਸਾਨੂੰ ਚੋਣ ਪ੍ਰਚਾਰ ਕਰਨ ਤੋਂ ਰੋਕਿਆ ਜਾ ਰਿਹਾ, ਉਹ ਗੱਲਬਾਤ ਹੈ? ਕੀ ਗੱਲਬਾਤ ਹੈ ਸਾਰੀ?
ਭੰਗੂ ਸਾਹਿਬ, ਇੱਕ ਗੱਲ ਤਾਂ ਸਪਸ਼ਟ ਹੋ ਗਈ ਹੈ, ਭਾਰਤ ਦੇ ਇਤਿਹਾਸ ਦੇ ਵਿੱਚ, ਪਿਛਲੇ ਆਜ਼ਾਦੀ ਤੋਂ ਬਾਅਦ ਦੇ ਇਤਿਹਾਸ ਦੇ ਵਿੱਚ, ਤੇ ਵੈਸੇ ਵੀ ਜੇ ਦੁਨੀਆ ਦੇ ਲੋਕਤੰਤਰ ਨੂੰ ਜਿਹੜੇ ਜਿਹੜੇ ਦੇਸ਼ 'ਚ ਵੀ ਲੋਕਤੰਤਰ ਆ, ਜੇ ਉਹਨਾਂ ਸਾਰਿਆਂ ਦੀ ਪੜਚੋਲ ਕੀਤੀ ਜਾਵੇ ਤੇ ਇਹ ਗੱਲ ਸਪਸ਼ਟ ਉੱਭਰ ਕੇ ਸਾਹਮਣੇ ਆ ਗਈ ਹੈ ਵੀ ਮੋਦੀ ਸਰਕਾਰ ਜਾਂ ਬੀਜੇਪੀ ਜਾਂ ਆਰਐਸਐਸ ਦਾ ਜਿਹੜਾ ਗੱਠਜੋੜ ਹੈਗਾ, ਇਹ ਇਸ ਵੇਲੇ ਇਹਨਾਂ ਨੂੰ ਲੋਕਤੰਤਰ ਹਜਮ ਨਹੀਂ ਹੋ ਰਿਹਾ ਕਿਸੇ ਵੀ ਤਰੀਕੇ ਨਾਲ, ਕਿਉਂਕਿ ਕਦੇ ਵੀ ਨਹੀਂ ਸੁਣਿਆ। ਮੈਂ ਤਾਂ ਪਾਕਿਸਤਾਨ ਦੀ ਇੱਕ ਦੋ ਵੀਡੀਓਜ਼ ਦੇਖ ਰਿਹਾ ਸੀ, ਉਹ ਵੀ ਭਾਰਤ ਦੀ ਲੋਕਤੰਤਰ ਦੀ ਤਾਰੀਫ ਕਰ ਰਹੇ ਸੀ ਵੀ ਇੱਥੇ ਕਿੰਨਾ ਵੱਡਾ ਲੋਕਤੰਤਰ ਹੈ ਔਰ ਚੋਣਾਂ ਹੁੰਦੀਆਂ ਨੇ ਹਮੇਸ਼ਾ, ਬੜਾ ਐਡਾ ਵੱਡੀ ਡੈਮੋਕ੍ਰੇਸੀ ਆ ਵਰਲਡ ਦੀ। ਲੇਕਿਨ ਸਾਡੇ ਆਪਣੇ ਦੇਸ਼ ਦੇ ਹਾਕਮਾਂ ਨੂੰ ਹੀ ਇਹ ਆਪਣਾ ਹਜ਼ਮ ਨਹੀਂ ਹੋ ਰਿਹਾ। ਤੁਸੀਂ ਦੇਖੋ, ਚੰਡੀਗੜ੍ਹ ਦੀ ਚੋਣ ਦੀ ਜੇ ਮਿਸਾਲ ਲਈਏ ਤਾਂ ਕੇਵਲ 35 ਤੇ ਇੱਕ 36 ਵੋਟਾਂ ਪਈਆਂ ਨੇ। 36 ਵੋਟਾਂ ਦੇ ਵਿੱਚ ਵੀ ਧਾਂਦਲੀ, ਚੌਥਾ ਹਿੱਸਾ ਇਹਨਾਂ ਨੇ ਗੜਬੜੀ ਕਰਤੀ। ਫਿਰ ਕਦੇ ਅੱਜ ਤੱਕ ਨਹੀਂ ਕਦੇ ਸੁਣਿਆ ਵੀ ਇੱਕੋ ਧਿਰ ਦੀਆਂ ਹੀ ਸਾਰੀਆਂ ਵੋਟਾਂ ਰੱਦ ਕਰਤੀਆਂ ਜਾਣ। ਤੇ ਫਿਰ ਕਦੇ ਇਹ ਵੀ ਨਹੀਂ ਦੇਖਿਆ ਵੀ ਜਿਵੇਂ ਕੋਰਟ ਨੇ, ਆਨਰੇਬਲ ਸੁਪਰੀਮ ਕੋਰਟ ਨੇ ਵੀ ਇਹਦੀ ਆਬਜ਼ਰਵੇਸ਼ਨ ਲਈ ਵੀ ਉਹ ਬਾਰ-ਬਾਰ ਐ ਕਿਵੇਂ ਦੇਖ ਰਿਹਾ ਜਿਹੜਾ ਅਨਿਲ ਮਸੀਹ ਹੈ, ਜਿਹੜਾ ਕਿ ਬੀਜੇਪੀ ਦਾ ਆਪਣਾ ਹੀ ਕਾਰਕੁਨ ਸੀ, ਨੋਮੀਨੇਟਡ ਮਿਊਨਿਸਪਲ ਕਾਉਂਸਲਰ ਸੀ। ਹਾਲਾਂਕਿ ਗੱਲ ਕੁਝ ਵੀ ਨਹੀਂ ਸੀਗੀ ਜੀ, ਅਗਰ ਉੱਥੇ ਮੇਅਰ ਆਮ ਆਦਮੀ ਪਾਰਟੀ ਦਾ ਬਣ ਵੀ ਜਾਂਦਾ, ਉਹਨਾਂ ਨੇ ਕਿਹੜਾ ਉੱਥੋਂ ਦਾ ਖਜ਼ਾਨਾ ਲੁੱਟ ਕੇ ਲੈ ਜਾਣਾ ਸੀਗਾ। ਲੇਕਿਨ ਇਹਨਾਂ ਨੂੰ ਹਜ਼ਮ ਹੀ ਨਹੀਂ ਹੋ ਰਹੀ ਡੈਮੋਕ੍ਰੇਸੀ, ਲੋਕਤੰਤਰ ਇਹਨਾਂ ਦੇ ਪਚ ਨਹੀਂ ਰਿਹਾ। ਇਹ ਪੁਰਾਣਾ ਉਹੀ ਜਿਹੜਾ ਰੂੜੀਵਾਦੀ ਤੇ ਮਨੁਸਮ੍ਰਿਤੀ ਲਿਆਉਣੀ ਚਾਹੁੰਦੇ ਨੇ ਆਪਣੀ। ਜਿੱਥੇ ਤੱਕ Kejriwal ਜੀ ਦੇ ਬਾਰ-ਬਾਰ ਉਹਨਾਂ ਨੂੰ ਸੰਮਣ ਕਰਨ ਦੀ ਗੱਲ ਹੈ ਈਡੀ ਵੱਲੋਂ, ਦੇਖੋ, ਗੱਲ ਇਹ ਹੈ ਜੀ ਵੀ ਇਹ ਗੱਲ ਅਸੀਂ ਸਪਸ਼ਟ ਕਰਤੀ, Kejriwal ਜੀ ਨੇ ਹਮੇਸ਼ਾ ਹੀ ਆਪਣੇ ਹਰ ਸੰਮਨ ਤੋਂ ਬਾਅਦ ਸਪਸ਼ਟ ਕੀਤੀ ਹੈ ਵੀ ਮੈਨੂੰ ਕਿਸ ਗੱਲ ਲਈ ਬੁਲਾ ਰਹੇ ਹੋ, ਮੈਨੂੰ ਦੋਸ਼ੀ ਦੇ ਤੌਰ ਦੇ ਉੱਤੇ ਬੁਲਾ ਰਹੇ ਹੋ ਜਾਂ ਗਵਾਹ ਦੇ ਤੌਰ ਦੇ ਉੱਤੇ। ਦੋਨਾਂ 'ਚ ਕੋਈ ਨਾ ਕੋਈ ਗੱਲ ਤਾਂ ਹੋਏਗੀ, ਜਾਂ ਤਾਂ ਮੈਂ ਦੋਸ਼ੀ ਹਾਂ ਜਾਂ ਮੈਂ ਗਵਾਹ ਹਾਂ। ਤੁਸੀਂ ਇਹ ਦੇਖੋ ਵੀ ਸਿਸੋਦੀਆ ਜੀ ਨੂੰ ਇਹਨਾਂ ਨੂੰ ਜਿਹੜਾ ਆਹ ਅਰੈਸਟ ਕੀਤੇ ਹੋਏ ਕਿੰਨਾ ਲੰਬਾ ਸਮਾਂ ਹੋ ਗਿਆ, ਲੇਕਿਨ ਉਹਨਾਂ ਦਾ ਚਲਾਨ ਪੇਸ਼ ਨਹੀਂ ਕਰ ਰਹੇ। ਇਨਕੁਆਰੀ ਚੱਲੀ ਜਾਂਦੀ ਹੈ ਕੋਰਟ 'ਚ ਜਾ ਕੇ, ਬਸ ਕੁਛ ਪੁੱਠੀਆਂ ਸਿੱਧੀਆਂ ਜਿਹੀਆਂ ਗੱਲਾਂ ਕਹਿੰਦੇ ਨੇ ਵੀ ਜੇ ਇਹਨਾਂ ਨੂੰ ਅਸੀਂ ਆਜ਼ਾਦ ਕਰਤਾ, ਜੇ ਇਹਨਾਂ ਨੂੰ ਤੁਸੀਂ ਜੁਡੀਸ਼ੀਅਲ ਕਸਟਡੀ ਨਹੀਂ ਦਿੰਦੇ ਤਾਂ ਇਹ ਬਾਹਰ ਜਾ ਕੇ ਆਪਣੇ ਜਿਹੜੇ ਗਵਾਹਾਂ ਨੂੰ ਮੁਕਰਾ ਦੇਣਗੇ ਜੀ, ਇਹ ਹੈ ਉਹ। ਗਵਾਹ ਤਾਂ ਕੋਈ ਹੈ ਹੀ ਨਹੀਂ, ਨਾ ਉਹ ਕੇਸ ਹੈ ਕੋਈ ਜਿਹੜਾ ਸ਼ਰਾਬ ਘੁਟਾਲੇ ਦਾ ਹੈਗਾ, ਨਾ ਹੀ ਕੋਈ ਗਵਾਹ ਹੈ। ਜਿਹੜਾ ਇੱਕ ਗਵਾਹ ਜਿਹਨੂੰ ਇਹਨਾਂ ਨੇ ਸਰਕਾਰੀ ਗਵਾਹ ਬਣਾਇਆ, ਜਿਹਦੇ ਆਧਾਰ ਦੇ ਉੱਤੇ ਸਾਰਾ ਕੁਝ ਕਾਰਵਾਈ ਕਰੀ ਜਾ ਰਿਹਾ, ਉਹ ਕਦੇ ਕੋਈ ਪਤਾ ਤਾਂ ਲੱਗੇ ਨਾ ਵੀ ਧਾਂਦਲੀ ਹੋਈ ਕੀ ਹੈ। ਇੰਨੇ ਕਰੋੜ ਦਾ ਘਪਲਾ ਹੋਇਆ ਜਿਹੜਾ ਗੋਆ ਦੀ ਚੋਣ ਦੇ ਵਿੱਚ ਵਰਤ ਲਿਆ ਗਿਆ। ਸੋ ਉਹ ਸੰਮਨ ਬਾਰ-ਬਾਰ ਇਹ ਭੇਜੀ ਜਾ ਰਹੇ ਨੇ। Kejriwal ਜੀ ਨੇ ਉਹੀ ਹਰ ਵਾਰ ਇੱਕੋ ਹੀ ਗੱਲ ਸਪਸ਼ਟ ਕੀਤੀ ਹੈ ਵੀ ਦੱਸੋ ਗੱਲ ਇਹ ਹੈ ਵੀ ਮੈਨੂੰ ਕਿਸ ਤੌਰ ਤੇ ਬੁਲਾ ਰਹੇ ਹੋ। ਹੁਣ ਇਹਨਾਂ ਦਾ ਆਪਣਾ ਚੋਰੀ ਆਪ ਹੀ ਪਕੜੀ ਗਈ ਜਦੋਂ ਇਹ ਕੋਰਟ ਦੇ ਵਿੱਚ ਗਏ ਨੇ। ਕੋਰਟ ਦੇ ਵਿੱਚ ਵੀ ਇਹ ਗੱਲ ਸਾਹਮਣੇ ਆ ਜਾਣੀ ਹੈ ਕਿਉਂਕਿ 17 ਫਰਵਰੀ ਨੂੰ ਬੁਲਾਇਆ, ਬਿਲਕੁਲ ਇਹ ਗੱਲ ਡਿਸਕਸ ਹੋਏਗੀ ਉੱਥੇ ਵੀ ਤੁਸੀਂ ਕਿਸ ਕੈਪੈਸਿਟੀ 'ਚ ਇਹਨਾਂ ਨੂੰ ਬੁਲਾ ਰਹੇ ਹੋ। ਰਹੀ ਗੱਲ ਵੀ ਉੱਥੇ ਪੇਸ਼ ਹੋ ਕੇ ਕੁਛ ਨਾ ਕੁਛ ਦੱਸਣ ਦੀ, ਦੱਸੇਗਾ ਵੀ ਦੇਖੋ ਮੇਰੀ ਕੋਈ ਇਨਕੁਆਇਰੀ ਹੁੰਦੀ ਹੈ, ਸਭ ਤੋਂ ਪਹਿਲਾਂ ਮੈਂ ਕਹੂੰਗਾ ਮੈਨੂੰ ਸ਼ਿਕਾਇਤ ਦੀ ਕਾਪੀ ਦਿਓ, ਤਾਂ ਕਿ ਜਦੋਂ ਮੇਰੀ ਤੁਸੀਂ ਇਨਕੁਆਇਰੀ ਕਰੋਗੇ ਮੈਂ ਉਹਨੂੰ ਪੜ੍ਹ ਤਾਂ ਲਵਾਂ ਨਾ, ਮੈਂ ਜਵਾਬ ਕੀ ਦੇਣਾ, ਜਿਹੜੇ ਤੱਥ ਮੇਰੇ ਕੋਲ ਹੋਣਗੇ ਮੈਂ ਉਹ ਤੱਥ ਵੀ ਇਕੱਠੇ ਕਰ ਲੂੰਗਾ। ਨਾ ਤਾਂ ਕੇਜਰੀ ਫਿਰ ਇਹਨਾਂ ਨੇ ਦੇਖੋ ਸੰਜੇ ਸਿੰਘ ਦਾ ਨਾਂ ਪਹਿਲਾਂ ਲਿਆ, ਸੰਜੇ ਸਿੰਘ ਹਰੀ ਸੁਪਰੀਮ ਕੋਰਟ 'ਚ ਚਲੇ ਗਏ। ਸੁਪਰੀਮ ਕੋਰਟ ਨੇ ਇਸ ਗੱਲ ਦੀ ਬਹੁਤ ਜ਼ਿਆਦਾ ਮਤਲਬ ਕਿ ਉਹਨਾਂ ਨੇ ਆਬਜ਼ਰਵੇਸ਼ਨ ਲਈ ਵੀ ਇਹ ਕੀ ਮਜ਼ਾਕ ਕੀ ਹੈ। ਉਦੋਂ ਇਹਨਾਂ ਨੇ ਸੰਜੇ ਸਿੰਘ ਦਾ ਖਿਲਾਫ ਕਹਿੰਦੇ ਕਿ ਇਹ ਨਾਂ ਤਾਂ ਗਲਤੀ ਨਾਲ ਪੈ ਗਿਆ ਸੀਗਾ, ਬਾਅਦ ਦੇ ਵਿੱਚ ਫਿਰ ਸੰਜੇ ਸਿੰਘ ਨੂੰ ਇਨਵੋਲਵ ਕਰ ਲਿਆ। ਮਤਲਬ ਕਿ ਇਹ ਚਾਹੁੰਦੇ ਨੇ ਆਉਣ ਵਾਲੀਆਂ 2024 ਦੀਆਂ ਚੋਣਾਂ ਤੋਂ ਪਹਿਲਾਂ ਕੋਈ ਵੀ ਸਟੇਟ ਦੇ ਵਿੱਚ ਆਪੋਜੀਸ਼ਨ ਨਾ ਹੋਵੇ, ਕੋਈ ਪ੍ਰਚਾਰ, ਜਿੰਨੇ ਵੀ ਸਟਾਰ ਪ੍ਰਚਾਰਕ ਨੇ ਕੋਈ ਪ੍ਰਚਾਰ ਨਾ ਕਰ ਸਕੇ ਤੇ ਨਾ ਹੀ ਕੋਈ ਬੀਜੇਪੀ ਦੇ ਜਿਹੜੇ ਕੁਕਰਮ ਕੀਤੇ ਹੋਏ ਨੇ ਨਾ ਹੀ ਉਹਨਾਂ ਦੀ ਪੋਲ ਖੋਲੇ। ਤੁਹਾਡੇ ਸਾਹਮਣੇ ਹੈ ਸ਼ਿਬੂ ਸੋਰੇਨ ਦੇ ਜਿਹੜੇ ਕਿ ਹੇਮੰਤ ਸੋਰੇਨ ਦਾ ਮਾਮਲਾ ਝਾਰਖੰਡ ਦਾ, ਉਹਨਾਂ ਨੂੰ ਵੀ ਇਹਨਾਂ ਨੇ ਗ੍ਰਿਫਤਾਰ ਕਰ ਲਿਆ। ਹੁਣ ਇਹਨਾਂ ਦੀ ਜਿਹੜੀ ਅੱਖ ਜਿਹੜੀ ਹੈਗੀ ਉਹ ਕੇਵਲ ਤੇ ਕੇਵਲ ਆਮ ਆਦਮੀ ਪਾਰਟੀ ਦੇ ਉੱਤੇ ਹੈ। ਜਿੰਨੀ ਵਾਰ ਮਰਜ਼ੀ ਸਮਨ ਭੇਜਣ ਜੀ, ਜੋ ਮਰਜ਼ੀ ਕਰਨ, ਪ੍ਰਤੱਖ ਨੂੰ ਪ੍ਰਮਾਣ ਕੀ ਮਤਲਬ ਕਿ ਹਰ ਚੀਜ਼ ਸਪਸ਼ਟ ਸਾਹਮਣੇ ਬੋਲ ਰਹੀ ਹੈ ਵੀ ਇਹ ਬਿਲਕੁਲ ਲੋਕਤੰਤਰ ਦਾ ਘਾਣ ਹੋ ਰਿਹਾ। ਠੀਕ ਹੈ, ਕੁਝ ਸਟੇਟਸ ਦੇ ਵਿੱਚ ਇੰਡੀਆ ਗਠਬੰਧਨ ਦਾ ਜੋੜ ਆਪਸ ਦੇ ਵਿੱਚ ਤਾਲਮੇਲ ਨਹੀਂ ਰਲ ਰਿਹਾ। ਸਾਡਾ ਵੀ ਤੁਸੀਂ ਦੇਖ ਲਿਆ ਹੋਣਾ ਵੀ ਅਸੀਂ ਅਸਾਮ ਤੋਂ ਵੀ ਚੋਣਾਂ ਲੜ ਰਹੇ ਹਾਂ। ਮਤਲਬ ਕਹਿਣ ਦਾ ਭਾਵ ਇਹ ਵੀ ਕੋਈ ਨਾ ਕੋਈ ਇਸ ਤਰ੍ਹਾਂ ਦੀਆਂ ਅਸੀਂ ਮਹਿਸੂਸ ਕਰ ਰਹੇ ਹਾਂ ਵੀ ਇਹ ਜੋ ਹੋ ਰਿਹਾ ਗਲਤ ਹੋ ਰਿਹਾ ਤੇ ਇਹਨਾਂ ਨੂੰ ਉਹਦਾ ਕੁਛ ਨਾ ਕੁਛ ਬੈਨੀਫਿਟ ਮਿਲ ਰਿਹਾ ਹੈਗਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲ ਬਿਲਕੁਲ ਕਲੀਅਰ ਹੋ ਜਾਣੀ ਹੈ, ਜਿਹੜੇ ਇਹਨਾਂ ਦੇ ਸੰਮਨ ਨੇ ਉਹ ਬਿਲਕੁਲ ਗਲਤ ਹੈ। ਕੋਰਟ ਦੇ ਵਿੱਚ ਇਹ ਗੱਲ 17 ਫਰਵਰੀ ਨੂੰ ਸਾਹਮਣੇ ਆਏਗੀ, ਡਿਸਕਸ਼ਨ ਹੋਏਗੀ। ਸੋ ਦੇਖਦੇ ਹਾਂ ਕੀ ਬਣਦਾ ਹੈ ਭੰਗੂ ਸਾਹਿਬ।
ਜੀ ਬਿਲਕੁਲ। ਅਸਲ ਕੀ ਜਿਵੇਂ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਡੈਮੋਕ੍ਰੇਸੀ ਦਾ ਘਾਣ ਕਰ ਰਹੀ ਹੈ ਬੀਜੇਪੀ ਪਾਰਟੀ, ਤੇ ਜੋ ਕੁਝ ਕਰ ਰਹੀ ਹੈ ਉਹ ਇੱਕ ਜਿਹੜੀਆਂ ਸੀਮਾਵਾਂ ਨੇ ਉਹਨਾਂ ਨੂੰ ਉਲੰਘ ਕੇ ਕਰ ਰਹੀ ਹੈ, ਕਿਉਂਕਿ ਏਜੰਸੀਆਂ ਦੀ ਦੁਰਵਰਤੋਂ ਹੁੰਦੀ ਹੈ। ਉਹ ਏਜੰਸੀ ਭਾਵੇਂ CBI ਹੋਵੇ, ਉਹ ਏਜੰਸੀ ਜਾਂ ED ਹੋਵੇ ਜਾਂ ਕੋਈ ਹੋਰ ਏਜੰਸੀਆਂ ਹੋਣ ਛੋਟੇ ਲੈਵਲ ਦੇ ਉੱਪਰ, ਕਿ ਉਹਨਾਂ ਨੂੰ ਵਰਤਿਆ ਜਾ ਰਿਹਾ ਏਜੰਸੀਆਂ ਨੂੰ। ਬੀਜੇਪੀ ਵਾਰ-ਵਾਰ ਇਹੀ ਗੱਲ ਕਹਿੰਦੀ ਹੈ ਕਿ ਆਮ ਆਦਮੀ ਪਾਰਟੀ ਦੀ ਜਿਹੜੀਆਂ ਗਲਤੀਆਂ ਨੇ ਉਹ ਗਲਤੀਆਂ ਦੀ ਸਜ਼ਾ ਭੁਗਤ ਰਹੀ ਹੈ ਆਮ ਆਦਮੀ ਪਾਰਟੀ, ਕਿ ਸਾਡੇ ਵੱਲੋਂ ਕੋਈ ਏਜੰਸੀ ਦਾ ਦੁਰਉਪਯੋਗ ਨਹੀਂ ਕੀਤਾ ਗਿਆ।
ਨਹੀਂ ਨਹੀਂ ਨਹੀਂ, ਕੋਈ ਐਸੀ ਗੱਲ ਨਹੀਂ ਹੈ ਜੀ ਭੰਗੂ ਸਾਹਿਬ। ਦੇਖੋ ਗੱਲ ਇਹ ਹੈ ਵੀ ਇਹ ਗੱਲ ਤਾਂ ਬਿਲਕੁਲ ਸਪਸ਼ਟ ਹੋ ਗਈ ਵੀ ਏਜੰਸੀਆਂ ਦਾ ਜਿਹੜਾ ਇਸਤੇਮਾਲ ਹੈ ਗਲਤ ਹੋ ਰਿਹਾ, ਗਲਤ ਤਰੀਕੇ ਨਾਲ ਇਸਤੇਮਾਲ ਹੋ ਰਿਹਾ। ਕਿਉਂਕਿ ਦੇਖੋ ਹਿੰਮਤ ਬਿਸਵਾ ਸ਼ਰਮਾ ਅਸਾਮ ਵਾਲੇ ਆ, ਉਹਦੀ ਉਦਾਹਰਨ ਲੈ ਲਓ ਤੁਸੀਂ। ਜਦੋਂ ਤਾਂ ਉਹ ਬੀਜੇਪੀ ਦੇ ਵਿੱਚ ਨਹੀਂ ਹੈ ਉਦੋਂ ਮੋਸਟ ਕਰਪਟ ਆਦਮੀ ਹੈ, ਉਹਦੇ ਖਿਲਾਫ ਐਲੀਗੇਸ਼ਨ ਨੇ। ਜਦੋਂ ਉਹ ਬੀਜੇਪੀ 'ਚ ਸ਼ਾਮਲ ਹੋ ਜਾਂਦਾ ਉਹ ਐਲੀਗੇਸ਼ਨ ਖਤਮ, ਉਹ ਸਾਰਾ ਕੇਸ ਠੰਡੇ ਬਸਤੇ 'ਚ ਹੈ। Same is the case with ਆਪਣੇ ਜਿਹੜੇ ਸ਼ਰਦ ਪਵਾਰ ਦੇ ਭਤੀਜੇ ਨੇ ਅਜੀਤ ਪਵਾਰ, ਉਹਨਾਂ ਦਾ ਕੇਸ ਹੈਗਾ। ਜਦੋਂ ਤਾਂ ਉਹ ਆਪਣਾ ਇਹਨਾਂ ਦੀਆਂ ਗੱਲਾਂ ਨਹੀਂ ਮੰਨ ਰਹੇ ਉਦੋਂ ਤਾਂ ਉਹ ਦੋਸ਼ੀ ਹੈ। ਜਦੋਂ ਮਤਲਬ ਕਿ ਉਹ ਆਪਣਾ ਸਮਰਥਨ ਬੀਜੇਪੀ ਨੂੰ ਦੇ ਰਹੇ ਨੇ ਉਦੋਂ ਮਤਲਬ ਕਿ ਉਹ ਆਪਣਾ ਦੋਸ਼ਾਂ ਤੋਂ ਬਰੀ ਹੋ ਗਏ ਨੇ, ਕਹਿੰਦਾ ਭਾਵੇਂ ਹੈ ਨਾ। ਤਾਂ ਇਹ ਵੀ ਮੈਂ ਤਾਂ ਹੁਣ ਅੱਜ ਆਹ ਜਿਹੜਾ ਸੋਸ਼ਲ ਮੀਡੀਆ ਹੈਗਾ ਉਹਦੇ ਉੱਤੇ ਇੱਕ ਕਾਮੇਡੀ ਟਾਈਪ ਜੀ ਉਹ ਵੀਡੀਓ ਬਣੀ ਹੋਈ ਹੈ, ਉਹ ਦੇਖ ਰਿਹਾ ਸੀਗਾ ਬਈ ਕਿਸੇ ਬਿਜ਼ਨਸ ਟਿਕਾਣੇ ਦੇ ਉੱਤੇ ਕਿ ਈਡੀ ਦੇ ਰੂਪ ਦੇ ਵਿੱਚ ਲੋਕ ਜਾ ਉੱਥੇ ਛਾਪਾ ਮਾਰੇ ਨੇ ਵੀ ਜੋ ਵੀ ਤੁਹਾਡੇ ਕੋਲ ਹੈਗਾ ਸਾਨੂੰ ਸਬੂਤ ਦਿਓ, ਸਬੂਤ ਦਿਓ। ਅਗਲੇ ਨੇ ਆਪਣੇ ਗਲ ਦੇ ਵਿੱਚ ਬੀਜੇਪੀ ਦਾ ਪੱਲਾ ਪਾਇਆ, ਕਹਿੰਦਾ ਮੈਂ ਤਾਂ ਜੀ ਕੱਲ ਰਾਤੀ ਬੀਜੇਪੀ 'ਚ ਸ਼ਾਮਲ ਹੋ ਗਿਆ ਹਾਂ। ਉਹ ਕਹਿੰਦਾ ਠੀਕ ਹੈ, ਅਸੀਂ ਗਲਤ ਥਾਂ ਤੇ ਆ ਗਏ ਹਾਂ। ਬਿਲਕੁਲ ਇਹ ਗੱਲ ਮਤਲਬ ਕਿ ਨਾ ਜੀ ਸਪਸ਼ਟ ਹੋ ਗਈ ਹੈ ਵੀ ਜਿਹੜਾ ਤਾਂ ਬੀਜੇਪੀ ਦੇ ਵਿੱਚ ਹੈ ਉਹ ਮਤਲਬ ਕਿ ਦੋਸ਼ੀ ਨਹੀਂ ਹੈ, ਜਿਹੜਾ ਬੀਜੇਪੀ ਦੇ ਵਿੱਚ ਨਹੀਂ ਹੈ ਉਹ ਦੋਸ਼ੀ ਹੈ। ਤੇ ਕਿੰਨੀ ਕੁ ਦੇਰ ਚੱਲੇਗਾ ਇਹ? ਇਹ ਇੱਕ ਬਿਲਕੁਲ ਕਾਇਓਸ ਪੈਦਾ ਕਰ ਰਹੇ ਆ ਸਾਡੇ ਦੇਸ਼ ਦੇ ਵਿੱਚ। ਲੋਕ ਦੇਖ ਰਹੇ ਆ, ਜਨਤਾ ਦੇਖ ਰਹੀ ਹੈ, ਔਰ ਕੱਲਾ ਭਾਰਤ ਦੀ ਜਨਤਾ ਹੀ ਨਹੀਂ, ਦੁਨੀਆ ਦੇ ਜਿਹੜੇ ਲੋਕ ਨੇ ਉਹ ਵੀ ਦੇਖ ਰਹੇ ਨੇ, ਉਹਨਾਂ ਦੀਆਂ ਜਿਹੜੇ ਦੁਨੀਆ ਦੇ ਵੱਖ-ਵੱਖ ਦੇਸ਼ਾਂ ਦੇ ਮਤਲਬ ਕਿ ਲੀਡਰ ਸਾਹਿਬਾਨ ਨੇ, ਵੱਖ-ਵੱਖ ਪਾਰਟੀਆਂ ਦੇ ਮੁਖੀ ਨੇ, ਉਹ ਸਾਰੇ ਦੇਖ ਰਹੇ ਨੇ ਵੀ ਇੰਡੀਆ ਦੇ ਵਿੱਚ ਇਹ ਮੋਦੀ ਸਰਕਾਰ ਕਰ ਕੀ ਰਹੀ ਹੈ। ਇਹ ਕੀ ਕੋਈ ਗੱਲ ਬਣਦੀ ਨਹੀਂ ਹੈ ਵੀ ਈਡੀ ਤੇ ਸੀਬੀਆਈ, ਈਡੀ ਤੇ ਸੀਬੀਆਈ। ਤੁਸੀਂ ਇਹ ਦੇਖੋ ਵੀ ਈਡੀ ਤੇ ਸੀਬੀਆਈ ਦੀ ਪਿਛਲੇ ਲੰਬੇ ਸਮੇਂ ਦੇ ਵਿੱਚ ਜਿੰਨੇ ਵੀ ਕੇਸ ਚੱਲੇ, ਕਿੰਨ ਪ੍ਰਤੀਸ਼ਤ ਉਹਨਾਂ ਦਾ ਰੇਸ਼ੋ ਹੈ ਕਿ ਵੀ ਕਿੰਨੇ ਕੇਸ ਪ੍ਰੂਵ ਹੋਏ? 3 ਜਾਂ 4% ਬਣਦਾ ਮਸਾਂ ਹੀ, ਕਿਉਂਕਿ ਇੰਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹਨਾਂ ਨੇ ਈਡੀ ਤੇ ਸੀਬੀਆਈ ਨੇ ਛਾਪੇ ਮਾਰੇ ਹੋਏ ਨੇ। ਕੇਸ ਨਿਬੇੜਾ ਤਾਂ ਕਿਸੇ ਦਾ ਵੀ ਨਹੀਂ ਕਰ ਰਹੇ, ਨਿਬੇੜਾ ਤਾਂ ਕਿਸੇ ਦਾ ਕਰਦੇ ਹੀ ਨਹੀਂ ਪਏ ਇਹ। ਔਰ ਇੰਨੇ ਤੁਸੀਂ ਇਸੇ ਸ਼ਰਾਬ ਘੁਟਾਲੇ ਦੀ ਗੱਲ ਕਰ ਲਓ, ਕਿੰਨੇ ਲੰਬੇ ਅਰਸੇ ਤੋਂ ਪੁੱਛ ਪੜਤਾਲ ਚੱਲ ਰਹੀ ਹੈ, ਹੋਰ ਕਿੰਨਾ ਲੰਬਾ ਸਮਾਂ ਪੁੱਛ ਪੜਤਾਲ ਚੱਲੇਗੀ? ਕੋਈ ਵੀ ਕੇਸ ਹੁੰਦਾ, ਕੋਈ ਵੀ ਚੋਰੀ ਹੁੰਦੀ ਹੈ, ਉਹਦੀ ਪੁੱਛ ਪੜਤਾਲ ਹੁੰਦੀ ਹੈ, ਉਸ ਤੋਂ ਬਾਅਦ 1 ਮਹੀਨਾ, 2 ਮਹੀਨੇ, 3 ਮਹੀਨੇ, ਜਾਂ ਉਹਦੇ ਵਿੱਚ ਕੋਈ ਨਾ ਕੋਈ ਪਾਰਟਿਕੂਲਰ ਪੁਆਇੰਟ ਆਊਟ ਕਰ ਦਿੱਤਾ ਜਾਂਦਾ ਵੀ ਫਲਾਂ ਸਬੂਤ ਤੁਸੀਂ ਸਾਨੂੰ ਦਿਓ, ਜਾਂ ਉਹ ਕਿਤੇ ਨਾ ਕਿਤੇ ਪੈਦਾ ਕਰ ਲੈਂਦੇ ਨੇ। ਪਰ ਇਹ ਤਾਂ ਉਹਨੂੰ ਮੁੱਕਣ ਦਾ ਨਾਂ ਹੀ ਨਹੀਂ ਲੈ ਰਹੇ। ਤੁਸੀਂ ਜਿਹੜੀ ਪੁੱਛ ਪੜਤਾਲ ਤੁਹਾਡੀ ਹੈ ਉਹਨੂੰ ਕੰਪਲੀਟ ਕਰੋ ਤੇ ਉਸ ਤੋਂ ਬਾਅਦ ਉਹਦਾ ਚਲਾਨ ਪੇਸ਼ ਕਰਕੇ ਜੋ ਵੀ ਕੋਰਟ ਨੇ ਫੈਸਲਾ ਕਰਨਾ ਹੈ ਉਹ ਕੋਰਟ ਫੈਸਲਾ ਕਰੇ। ਸੋ ਇਹ ਬਿਲਕੁਲ ਗਲਤ ਹੋ ਰਿਹਾ ਭਾਰਤ ਦੇ ਵਿੱਚ। ਬੀਜੇਪੀ ਸਰਕਾਰ, ਮੋਦੀ ਸਰਕਾਰ ਬਹੁਤ ਗਲਤ ਕਰ ਰਹੀ ਹੈ। ਇਹ ਬਰਦਾਸ਼ਤ ਵੈਸੇ ਤਾਂ ਦੇਖੋ ਲੋਕ ਹੁਣੇ ਹੀ ਤੁਸੀਂ ਕੋਈ ਵੀ ਸੋਸ਼ਲ ਮੀਡੀਆ ਦੇਖੋ, ਉਹਦੇ ਤੋਂ ਸਾਨੂੰ ਖਬਰਾਂ ਮਿਲ ਜਾਂਦੀਆਂ ਨੇ, ਲੇਕਿਨ ਜਿਹੜਾ ਨੈਸ਼ਨਲ ਮੀਡੀਆ ਹੈਗਾ ਉੱਥੋਂ ਸਾਨੂੰ ਇੱਕ ਵੀ ਖਬਰ ਨਹੀਂ ਮਿਲਦੀ। ਉੱਥੇ 24 ਘੰਟੇ ਰਾਮ ਗੁਣਵਾਨ ਜਾਂ ਜਿਹੜਾ ਇਹਨਾਂ ਨੇ ਰਾਮ ਮੰਦਿਰ ਬਣਾਇਆ ਉਹਦੀ ਗੱਲ, ਅਯੋਧਿਆ ਦੀ, ਫਲਾਂ ਢਿਮਕਾਨ ਦੀ, ਮਤਲਬ ਕਿ ਹੱਦ ਹੋਈ ਪਈ ਹੈ, ਹੱਦ ਤੋਂ ਵੀ ਹੱਦ ਹੋ ਗਈ ਹੈ ਇਸ ਵੇਲੇ। ਇਸ ਕਰਕੇ ਇਹ ਜਿਹੜੀ ਇਹਨਾਂ ਦੀ ਈਡੀ ਸੀਬੀਆਈ ਦੀ ਗੁੰਡਾਗਰਦੀ ਹੈ, ਜ਼ਿਆਦਾ ਸਮਾਂ ਲੰਬਾ ਸਮਾਂ ਨਹੀਂ ਚੱਲਣੀ। ਇਹਨਾਂ ਦੇ ਨਤੀਜੇ ਇਹਨਾਂ ਨੂੰ ਖੁਦ ਹੀ ਭੁਗਤਣੇ ਪੈਣੇ ਆ। ਉਦੋਂ ਤੁਹਾਡੇ ਸਾਹਮਣੇ, ਆਪਣੇ ਸਾਰਿਆਂ ਦੇ ਸਾਹਮਣੇ ਆ ਜਾਏਗਾ ਵੀ ਇਹ ਜੋ ਕਰਦੇ ਸੀ ਗਲਤ ਕਰਦੇ ਸੀ। ਜੀ
ਜੀ ਬਿਲਕੁਲ। ਜੇਪੀ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਸਾਂਝੀ ਕਰਨ ਦੇ ਲਈ, ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੌਕਾ ਦਿੱਤਾ ਗੱਲਬਾਤ ਕਰਨ ਦਾ।
ਜੀ ਦੋਸਤੋ, ਮੇਰੇ ਨਾਲ ਟੈਕਨੀਕਲ ਐਜੂਕੇਸ਼ਨ ਬੋਰਡ ਦੇ ਚੇਅਰਮੈਨ ਪ੍ਰਿੰਸੀਪਲ ਜੇਪੀ ਸਿੰਘ ਜੁੜੇ ਹੋਏ ਸੀ, ਈਡੀ ਵਾਲੇ ਮਾਮਲੇ ਦੇ ਉੱਪਰ ਆਪਾਂ ਨੇ ਗੱਲਬਾਤ ਕੀਤੀ। ਸੋ ਤੁਸੀਂ ਆਪਣੇ ਫੀਡਬੈਕਸ ਸਾਨੂੰ ਹਰ ਵਾਰ ਤਰ੍ਹਾਂ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ।